ਮੈਂ ਮੁੱਖ ਮੰਤਰੀ ਸਾਹਿਬ ਦਾ ਤੇ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ ਕਿ ਉਹ ਜਿਹੜਾ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣ ਜਾ ਰਹੇ ਆ, ਉਹਨਾਂ ਦਾ ਧੰਨਵਾਦ ਹੈ। ਸੋ ਅੱਜ ਜਿਹੜਾ ਬੰਦ ਆ ਪਾਣੀ ਫਿਰ ਇੱਕ ਸਾਲ ਵਾਸਤੇ ਉਹਨਾਂ ਨੂੰ ਖੋਲ੍ਹ ਦਿੱਤਾ ਗਿਆ ਤੇ ਉਹਨਾਂ ਨੂੰ ਨਾਲ ਚੇਤਾਵਨੀ ਦਿੱਤੀ ਗਈ ਕਿ ਆਪਣਾ ਪਾਣੀ ਜਿੰਨਾ ਦਿੱਤਾ ਉਹਦੇ ਹਿਸਾਬ ਨਾਲ ਵਰਤਿਓ, ਇੱਕ ਬੂੰਦ ਵੀ ਤੁਹਾਨੂੰ ਉਸ ਤੋਂ ਫਾਲਤੂ ਨਹੀਂ ਮਿਲਣੀ। ਸਭ ਤੋਂ ਖੁਸ਼ੀ ਦੀ ਗੱਲ ਹੈ ਕਿ ਨਸ਼ਾ ਜਿਹੜਾ ਮੁਕਤੀ ਪਿੰਡ ਬਣਾਉਣ ਵਾਸਤੇ ਸਹੁੰ ਖਾਧੀ ਹੈ, ਸੋ ਸਾਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਾਥ ਦੇ ਰਹੇ ਨੇ। ਹਰ ਸਹੂਲਤ ਜਿਹੜੀ ਸਰਕਾਰ ਵੱਲੋਂ ਮਿਲੇ, ਅਰਬਨ ਅਸਟੇਟਾਂ ਬਣਾਉਣ ਦੀ ਗੱਲ ਕੀਤੀ ਗਈ, ਵਿਰੋਧੀਆਂ ਨੂੰ ਹਜਮ ਨਹੀਂ ਹੋ ਰਹੀ।
ਪੰਜਾਬ ਦੇ ਮਕਾਨ ਉਸਾਰੀ ਅਤੇ ਸ਼ਹਿਰੀ ਵਿਕਾਸ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਬੁੱਧਵਾਰ ਨੂੰ ਭਾਮੀਆਂ ਕਲਾਂ, ਭਾਮੀਆਂ ਖੁਰਦ ਅਤੇ ਸ਼ਾਂਤੀ ਵਿਹਾਰ ਵਿੱਚ ਨਸ਼ਾ ਮੁਕਤੀ ਯਾਤਰਾ ਸਮਾਗਮਾਂ ਦੀ ਅਗਵਾਈ ਕੀਤੀ ਹੈ, ਜੋ ਕਿ ਸੂਬੇ ਵਿੱਚੋਂ ਨਸ਼ਿਆਂ ਦੇ ਖਾਤਮੇ ਲਈ ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਹਿੱਸੇ ਵਜੋਂ ਹੈ। ਵੱਡੇ ਇਕੱਠ ਨੂੰ ਸੰਬੋਧਨ ਕਰਦਿਆਂ ਕੈਬਨਿਟ ਮੰਤਰੀ ਨੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਅਤੇ ਨੌਜਵਾਨੀ ਨੂੰ ਇੱਕ ਉਜਵਲ ਭਵਿੱਖ ਯਕੀਨੀ ਬਣਾਉਣ ਲਈ ਸੂਬੇ ਦੀ ਦ੍ਰਿੜ ਵਚਨਬੱਧਤਾ ਨੂੰ ਦੁਹਰਾਇਆ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਰਦਾਰ ਮੁੰਡੀਆਂ ਨੇ ਗਲਾਡਾ ਦੁਆਰਾ ਜ਼ਮੀਨ ਅਕਵਾਇਰ ਕਰਨ ਬਾਰੇ ਕਿਹਾ ਕਿ ਪੰਜਾਬ ਸਰਕਾਰ ਲੋਕਾਂ ਨੂੰ ਚੰਗੇ ਰੈਣ ਬਸੇਰੇ ਦੇਣਾ ਚਾਹੁੰਦੀ ਹੈ, ਜਿਸ ਦਾ ਆਮ ਲੋਕਾਂ ਦੀ ਲੁੱਟ ਕਰਨ ਵਾਲੇ ਵਿਰੋਧ ਕਰ ਰਹੇ ਨੇ। ਪਾਣੀਆਂ ਦੀ ਵੰਡ ਤੇ ਤਾਜ਼ਾ ਜਾਣਕਾਰੀ ਸਾਂਝੀ ਕਰਦਿਆਂ ਉਹਨਾਂ ਕਿਹਾ ਕਿ ਇੱਕ ਸਾਲ ਲਈ ਹੋਰ ਗੇਟ ਖੋਲ੍ਹ ਦਿੱਤੇ ਨੇ, ਪਰ ਅਸੀਂ ਪਾਣੀ ਦੀ ਇੱਕ ਬੂੰਦ ਵੀ ਕਿਸੇ ਨੂੰ ਨਹੀਂ ਦੇਵਾਂਗੇ।
ਇੱਕ ਦੇਖੋ ਕਿੰਨੀ ਖੁਸ਼ੀ ਮਿਲ ਰਹੀ ਆ ਕਿ ਪਿੰਡ ਭਾਮੀਆਂ ਦੇ ਵਿੱਚ ਤੁਸੀਂ ਵੀ ਕੈਮਰੇ 'ਤੇ ਸ਼ੂਟ ਕੀਤਾ ਕਿ ਸਾਰਾ ਪਿੰਡ ਦੀਆਂ ਭੈਣਾਂ, ਮਾਤਾਵਾਂ, ਵੀਰ ਇੱਥੇ ਜਿਹੜਾ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੋਂ ਵੱਲੋਂ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕਰਕੇ ਗਏ ਸੀ। ਅਸੀਂ ਹਰ ਰੋਜ਼ ਤਿੰਨ ਪਿੰਡਾਂ 'ਚ ਜਾ ਰਹੇ ਹਾਂ, ਟੋਟਲ 351 ਪਿੰਡਾਂ ਦੇ ਵਿੱਚ ਜਿਹੜੀਆਂ ਮੀਟਿੰਗਾਂ ਹੋ ਰਹੀਆਂ। ਸੋ ਆਹ ਇੰਨਾ ਭਰਵਾਂ ਇਕੱਠ ਦੇਖ ਕੇ ਮੈਂ ਮੁੱਖ ਮੰਤਰੀ ਸਾਹਿਬ ਦਾ ਤੇ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ ਕਿ ਉਹ ਜਿਹੜਾ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣ ਜਾ ਰਹੇ ਆ, ਉਹਨਾਂ ਦਾ ਧੰਨਵਾਦ ਹੈ। ਸਾਰੇ ਮੇਰੇ ਹਲਕੇ ਦੇ ਪਿੰਡ, ਖਾਲੀ ਇੱਕ ਪਿੰਡ ਦੀ ਭਾਮੀਆਂ ਦੀ ਸੰਗਤ ਖੜ੍ਹੀ ਹੈ। ਜਿਸ ਪਿੰਡ 'ਚ ਵੀ ਜਾਂਦੇ ਹਾਂ, ਇਸੇ ਤਰ੍ਹਾਂ ਹੀ ਹਜ਼ਾਰਾਂ ਲੋਕ ਜਿਹੜੇ ਆ ਇਸ ਗੱਲ ਤੋਂ ਖੁਸ਼ ਨੇ ਕਿ ਪੰਜਾਬ ਨਸ਼ਾ ਮੁਕਤ ਪੰਜਾਬ ਹੋਣ ਜਾ ਰਿਹਾ। ਜੋ ਪਿਛਲੀਆਂ ਸਰਕਾਰਾਂ ਨੇ ਇਸ ਵੱਲ ਧਿਆਨ ਨਹੀਂ ਦਿੱਤਾ, ਪਿਛਲੀਆਂ ਸਰਕਾਰਾਂ ਖੁਦ ਨਸ਼ਾ ਵੇਚਣ ਵਾਲਿਆਂ ਦੀ ਪੁਸ਼ਤ ਪਨਾਹੀ ਕਰਦੀਆਂ ਸੀ, ਪੁਲਿਸ ਅਫਸਰਾਂ ਦੇ ਪ੍ਰੈਸ਼ਰ ਰੱਖਦੀਆਂ ਸੀ। ਪਹਿਲੀ ਸਰਕਾਰ ਆਈ ਹੈ ਜਿਹੜੀ ਪੁਲਿਸ ਅਫਸਰਾਂ ਤੇ ਕੋਈ ਦਬਾਅ ਨਹੀਂ ਹੈ। ਸੋ ਇਹਨਾਂ ਨੂੰ ਹੁਕਮ ਹੈ ਕਿ ਪੰਜਾਬ ਦੇ ਵਿੱਚ ਜਿੱਥੇ ਵੀ ਕੋਈ ਤੁਹਾਨੂੰ ਕਾਲ ਆਉਂਦੀ ਹੈ, ਉਸ ਨਸ਼ਾ ਤਸਕਰ ਨੂੰ ਚੱਕੋ ਤੇ ਜਿੱਥੋਂ ਕੋਈ ਭੈਣ ਜਾਂ ਭਰਾ ਦੱਸਦਾ ਕਿ ਸਾਡੇ ਪਰਿਵਾਰ ਦੇ ਵਿੱਚ ਕੋਈ ਨਸ਼ਾ ਲੈ ਰਿਹਾ ਜਾਂ ਸਾਡੇ ਪਿੰਡ 'ਚ, ਉਹਦਾ ਇਲਾਜ ਜਿਹੜਾ ਅਸੀਂ ਖੁਦ ਕਰਵਾ ਰਹੇ ਹਾਂ, ਸਰਕਾਰ ਵੱਲੋਂ ਉਹਦਾ ਇਲਾਜ ਮੁਫਤ ਹੋ ਰਿਹਾ। ਸੋ ਮੈਂ ਅੱਜ ਪਿੰਡ ਵਾਸੀਆਂ ਦਾ ਧੰਨਵਾਦ ਕਰਦਾ। ਸੋ ਜਿਹੜਾ ਸਾਰਾ ਪਿੰਡ, ਦੇਖੋ ਸਾਡੀਆਂ ਭੈਣਾਂ, ਲੋਕ ਵਿਰੋਧੀ ਕਹਿੰਦੇ ਘੇਰਦੇ ਆ, ਘੇਰਦੇ ਨਹੀਂ, ਸਾਡੀਆਂ ਭੈਣਾਂ ਪਿਆਰ ਕਰ ਰਹੀਆਂ, ਸਾਰੀਆਂ ਭਰਾ ਸਮਝ ਰਹੀਆਂ, ਜਿਹੜੀਆਂ ਬਿਲਕੁਲ ਕੋਲ ਆ ਕੇ ਆਪਣੇ ਛੋਟੇ ਭਰਾ ਨੂੰ, ਆਪਣੇ ਪੁੱਤਰ ਨੂੰ ਹਰ ਗੱਲ ਜਿਹੜੀ ਸ਼ੇਅਰ ਕਰ ਰਹੀਆਂ ਕਿ ਸਾਡੇ ਇੰਨੇ ਕੰਮ ਹੋ ਗਏ, ਤੁਹਾਡਾ ਧੰਨਵਾਦ ਆ, ਕੰਮ ਰਹਿੰਦੇ ਉਹ ਵੀ ਕਰ ਦਿਓ। ਸੋ ਅੱਜ ਇਹ ਵਾਅਦਾ ਕੀਤਾ ਕਿ ਹਰ ਕੰਮ ਵੀ ਹੋਵੇਗਾ। ਸੋ ਪਰ ਉਹਨਾਂ ਨੇ ਦੇਖੋ, ਸਭ ਤੋਂ ਖੁਸ਼ੀ ਦੀ ਗੱਲ ਹੈ ਕਿ ਨਸ਼ਾ ਜਿਹੜਾ ਮੁਕਤੀ ਪਿੰਡ ਬਣਾਉਣ ਵਾਸਤੇ ਸਹੁੰ ਖਾਧੀ ਹੈ। ਸੋ ਸਾਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਾਥ ਦੇ ਰਹੇ ਨੇ। ਮੈਂ ਅੱਜ ਦਰਸ਼ਨ ਮਾਲਾ ਜੀ ਦਾ ਦਿਲੋਂ ਧੰਨਵਾਦ ਹੈ, ਜਿਨ੍ਹਾਂ ਨੂੰ, ਸਰਪੰਚ ਸਾਹਿਬ ਨੂੰ, ਪੂਰੇ ਚੇਅਰਮੈਨ ਸਾਹਿਬ, ਸਾਡੇ ਵਾਈਸ ਚੇਅਰਮੈਨ, ਕਿ ਸਾਰਾ ਪਿੰਡ ਪਿਆਰ ਕਰਦਾ। ਇੰਨਾ ਵੱਡਾ ਇਕੱਠ ਮੈਂ ਕਹਿੰਦਾ ਕਿਤੇ ਵੀ ਨਹੀਂ ਹੁੰਦਾ ਜਿੰਨਾ ਵੱਡਾ ਇਕੱਠ ਦਰਸ਼ਨ ਮਾਲਾ ਜੀ ਨੇ ਕੀਤਾ। ਹਰ ਪਿੰਡਾਂ ਦੇ ਵਿੱਚ ਜਿਹੜਾ ਜਾਂਦੇ ਆ, ਸੋ ਇਸੇ ਤਰ੍ਹਾਂ ਜਿਹੜਾ ਪਿਆਰ ਮਿਲਦਾ ਰਹੇ। ਸੋ ਲੋਕਾਂ ਨੂੰ ਆਸ ਹੈ ਕਿ ਪਰਮਾਤਮਾ ਤੇ ਆਸ ਹੈ, ਲੋਕਾਂ ਨੂੰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਆਸ ਹੈ ਕਿ ਜਿਹੜਾ ਪੰਜਾਬ ਜਿਹੜਾ ਨਸ਼ਾ ਮੁਕਤ ਪੰਜਾਬ ਜਲਦੀ ਹੋਵੇ।
ਕੁਝ ਪੰਚਾਇਤਾਂ ਜਿਹੜੀਆਂ ਬਦਲ ਗਈਆਂ ਪਾਰਟੀ ਦੀ, ਕੁਝ ਪੰਚਾਇਤਾਂ ਆਮ ਆਦਮੀ ਪਾਰਟੀ ਨੂੰ ਛੱਡ ਗਈਆਂ ਇਸੇ ਇਲਾਕੇ ਦੇ ਵਿੱਚ।
ਕੋਈ ਨਹੀਂ, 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 ਕੋਈ ਨਹੀਂ ਛੱਡ ਕੇ ਗਈਆਂ। ਇੱਕ ਬੰਦਾ ਜਿਹੜਾ ਗਲਤ ਬੰਦਾ ਹੁੰਦਾ, ਜਿਹਨੂੰ ਪਤਾ ਹੀ ਨਹੀਂ ਸੇਵਾ ਕੀ ਕਰਨੀ, ਜਿਹਨੇ ਲੋਕਾਂ ਦੇ ਪਲਾਟ ਦੱਬੇ, ਜਿਹੜੇ ਲੋਕਾਂ ਦੇ ਪਲਾਟ ਦੱਬਣ ਵਾਲੇ ਬੰਦੇ ਨੂੰ ਜਦੋਂ ਕੰਪਲੇਂਟ ਕੀਤੀ, ਉਹਨੂੰ ਘੂਰਿਆ ਗਿਆ, ਉਹ ਕਹਿੰਦਾ ਜੀ ਮੇਰੇ ਤੋਂ ਘੂਰਿਆ ਕਿਉਂ? ਜੇ ਲੋਕਾਂ ਦੇ ਪਲਾਟ ਦੱਬੂਗਾ ਤੇ ਅਸੀਂ ਤੇ ਘੂਰਾਂਗੇ। ਇਸ ਕਰਕੇ ਉਹ ਪਾਰਟੀ ਅੱਜ ਅਸੀਂ ਸਵੇਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ ਨੰਗਲ ਵਿਖੇ ਪਹੁੰਚੇ, ਜਿੱਥੇ BBMB ਵੱਲੋਂ ਕੇਂਦਰ ਸਰਕਾਰ ਨਾਲ, BJP ਸਰਕਾਰ ਨਾਲ ਰਲ ਕੇ ਪਾਣੀਆਂ ਤੇ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਸੋ ਉੱਥੇ 1 ਤਰੀਕ ਤੋਂ ਪਹਿਰਾ ਦਿੰਦੇ ਹੋਏ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਖੁਦ ਜਿਹੜੇ ਚਾਰ ਵਾਰ ਉੱਥੇ ਆ ਕੇ ਜਿਹੜਾ ਉੱਥੇ ਪਾਣੀਆਂ ਦੀ ਰਾਖੀ ਕੀਤੀ ਹੈ। ਪਿਛਲੀਆਂ ਸਰਕਾਰਾਂ ਦੇ ਮੁੱਖ ਮੰਤਰੀ ਸਿਰਫ ਫਲੈਕਸਾਂ 'ਚ, ਇਸ਼ਤਿਹਾਰਬਾਜ਼ੀ 'ਚ ਪੰਜਾਬ ਦੇ ਪਾਣੀਆਂ ਦੇ ਰਾਖੇ ਬਣ ਕੇ ਦੱਸਦੇ ਸੀ। ਅੱਜ ਮੁੱਖ ਮੰਤਰੀ ਸਾਹਿਬ ਨੇ 10 ਤੋਂ 20 ਦਿਨ ਕੰਟੀਨਿਊ ਉੱਥੇ ਜਿਹੜਾ ਪਹਿਰਾ ਦਿੱਤਾ ਸੀ ਸਾਰੀ ਸਰਕਾਰ ਨੇ, ਸਾਡੇ ਵਰਕਰ ਸਾਹਿਬਾਨਾਂ ਨੇ। ਸੋ ਅੱਜ ਜਿਹੜਾ ਬਣਦਾ ਪਾਣੀ ਫਿਰ ਇੱਕ ਸਾਲ ਵਾਸਤੇ ਉਹਨਾਂ ਨੂੰ ਖੋਲ੍ਹ ਦਿੱਤਾ ਗਿਆ ਤੇ ਉਹਨਾਂ ਨੂੰ ਨਾਲ ਚੇਤਾਵਨੀ ਦਿੱਤੀ ਗਈ ਕਿ ਆਪਣਾ ਪਾਣੀ ਜਿੰਨਾ ਦਿੱਤਾ ਉਹਦੇ ਹਿਸਾਬ ਨਾਲ ਵਰਤਿਓ, ਇੱਕ ਬੂੰਦ ਵੀ ਤੁਹਾਨੂੰ ਉਸ ਤੋਂ ਫਾਲਤੂ ਨਹੀਂ ਮਿਲਣੀ, ਕਿਉਂਕਿ ਪਿਛਲੀਆਂ ਸਰਕਾਰਾਂ ਅੱਖਾਂ ਬੰਦ ਕਰਕੇ ਅੰਨ੍ਹੇਵਾਹ ਪੰਜਾਬ ਦੇ ਪਾਣੀ ਨੂੰ ਜਿਹੜਾ ਬਾਹਰਲੇ ਹਰਿਆਣੇ 'ਚ ਭੇਜ ਦਿੰਦੇ ਸੀ, ਕੋਈ ਕਿਤੇ ਭੇਜ ਦਿੰਦੇ ਸੀ। ਪਰ ਹੁਣ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਪਾਣੀਆਂ ਨੂੰ ਜਿਹੜਾ ਪੂਰਾ ਖਿਆਲ ਰੱਖਿਆ ਜਾਏਗਾ, ਇੱਕ ਬੂੰਦ ਵੀ ਫਾਲਤੂ ਕਿਸੇ ਵੀ ਸਟੇਟ ਨੂੰ ਨਹੀਂ ਦਿੱਤੀ ਜਾਏਗੀ।
ਗਲਾਡਾ ਦੇ ਬਾਰੇ ਬੜੀ ਅਪਡੇਟ। ਸਰ, ਇੱਕ ਗੱਲ ਹੋਰ ਵੀ, ਤੁਸੀਂ ਕਿਹਾ ਸੀਗਾ ਕੱਲ ਪੁਲਿਸ ਪ੍ਰਸ਼ਾਸਨ ਸਹੀ ਤਰੀਕੇ ਨਾਲ ਕੰਮ ਨਹੀਂ ਕਰਦੀ, ਜੇ ਕੋਈ ਮੰਤਰੀ ਜਾਂ ਪ੍ਰਧਾਨ ਉਹਨਾਂ ਨੂੰ ਫੋਨ ਨਾ ਕਰੇ ਤਾਂ ਵੀ ਸਿਫਾਰਸ਼ ਨਾ
ਪਿਛਲੀਆਂ ਸਰਕਾਰਾਂ 'ਚ, ਮੈਂ ਇਹ ਕਿਹਾ ਸੀ, ਪਿਛਲੀਆਂ ਸਰਕਾਰਾਂ 'ਚ, ਪੱਤਰਕਾਰ ਸਾਹਿਬ, ਪਿਛਲੀਆਂ ਸਰਕਾਰਾਂ 'ਚ ਪੁਲਿਸ ਅਫਸਰਾਂ ਨੂੰ ਦਬਾਅ ਬਣਾਉਂਦੀਆਂ ਸੀ ਕਿ ਇਹ ਬੰਦਾ ਸਾਡਾ ਛੱਡ ਦਿਓ। ਪਹਿਲੀ ਸਰਕਾਰ ਹੈ ਜਿਹਦੇ 'ਚ ਪੁਲਿਸ ਅਫਸਰ ਖੁਦ ਆਪਣੀ ਮਰਜ਼ੀ ਨਾਲ ਜਦੋਂ ਕੋਈ ਨਸ਼ਾ ਤਸਕਰ ਨੂੰ ਫੜਦੇ ਆ ਤੇ ਉਹਨਾਂ ਨੂੰ ਅੱਜ ਤੱਕ ਕਿਸੇ ਸਾਡੀ ਪਾਰਟੀ ਦੇ ਵਰਕਰ ਦਾ ਤੇ ਕਿਸੇ ਲੀਡਰ ਦਾ ਫੋਨ ਨਹੀਂ ਆਇਆ ਕਿ ਭਾਈ ਇਹਨੂੰ ਛੱਡ ਦਿਓ। ਉਹਨਾਂ ਨੂੰ ਉਲਟਾ ਕਿਹਾ ਜਾਂਦਾ ਤੇ ਕਾਰਵਾਈ ਕਰੋ ਤੇ ਇਹਨੂੰ ਇਹੋ ਜਿਹੀ ਜੇਲ੍ਹ ਭੇਜੋ, ਇਹਦੀ ਜ਼ਮਾਨਤ ਨਾ ਹੋਵੇ। ਤੇ ਸਾਡੀ ਪਾਰਟੀ, ਸਾਡੇ ਸਰਪੰਚ ਸਾਹਿਬ ਖੜੇ ਆ, ਸਾਡੇ ਸਰਪੰਚ ਸਾਹਿਬ ਨੂੰ ਪੁੱਛ ਲਓ, ਅੱਜ ਤੱਕ ਕਿਸੇ ਨਸ਼ਾ ਤਸਕਰ ਵਾਲੇ ਦੀ ਪਿੰਡ ਚੋਂ ਕਿਸੇ ਨੇ ਜ਼ਮਾਨਤ ਨਹੀਂ ਦਿੱਤੀ ਤੇ ਨਾ ਹੀ ਦੇਵਾਂਗੇ।
ਗਲਾਡਾ ਬਾਰੇ ਵੀ ਦੱਸ ਦਿਓ, ਕਹਿੰਦੇ 24,000 ਕੁਛ ਦਾ ਬੜਾ ਰੌਲਾ ਚੱਲ ਰਿਹਾ।
ਭਾਜੀ, 23,000 ਦਾ ਜਿਹੜਾ ਲੋਕ ਰੌਲਾ ਪਾ ਰਹੇ ਆ ਤੇ ਐਕਵਾਇਰ ਹੋ, ਰੌਲਾ ਨਹੀਂ ਪਾ ਰਹੇ, ਐਕਵਾਇਰ ਕੀਤੀ ਜਾ ਰਹੀ। ਜਿਹੜੇ ਕਲੋਨਾਈਜ਼ਰ ਜਾਂ ਕੋਈ, ਅਸੀਂ ਤੇ ਲੋਕਾਂ ਨੂੰ ਸਹੂਲਤ ਵਾਸਤੇ, ਜਿਹੜੇ ਲੋਕ ਵਿਚਾਰੇ ਇੰਨੇ ਇੰਨੇ ਮਹਿੰਗੇ ਪਲਾਟ ਲੈਂਦੇ ਸੀ, ਜਿਹੜੇ ਜ਼ਿਮੀਂਦਾਰਾਂ ਨੂੰ ਕੁਛ ਪੱਲੇ ਨਹੀਂ ਪਾਉਂਦੇ ਸੀ, ਉਹਨਾਂ ਨੂੰ ਬਣਦਾ ਉਹਨਾਂ ਦਾ ਹੱਕ ਲੈਂਡ ਪੂਲਿੰਗ ਕਰਨ ਵਾਸਤੇ ਜਿਹੜੀ ਇਹ ਪਾਲਿਸੀ ਸ਼ੁਰੂਆਤ ਕੀਤੀ ਹੈ। ਸੋ ਜਿਹੜੀ ਜ਼ਿਮੀਂਦਾਰਾਂ ਨੂੰ, ਕਿਸਾਨ ਭਰਾਵਾਂ ਨੂੰ ਤੇ ਬਹੁਤ ਖੁਸ਼ੀ ਹੋ ਰਹੀ ਹੈ। ਸੋ ਨੁਕਸਾਨ ਉਹ ਲੋਕ ਸੋਚ ਰਹੇ ਜਿਹੜੇ ਲੱਖ ਰੁਪਏ ਗਜ ਵੇਚਣ ਵਾਲੇ ਕਿ ਸਾਡਾ ਕੀ ਬਣੂ, ਜਿਹਨਾਂ ਨੇ ਲੋਕਾਂ ਨੂੰ ਵਿਚਾਰਿਆਂ ਨੂੰ, ਭੋਲੇ ਭਾਲੇ ਕਿਸਾਨਾਂ ਨੂੰ ਲੁੱਟ ਕੇ ਇੰਨੀ ਮਹਿੰਗੀ ਪ੍ਰਾਪਰਟੀ ਜਿਹੜੀ ਲੋਕਾਂ ਨੂੰ ਵੇਚਦੇ ਸੀ। ਸੋ ਉਹਨਾਂ ਲੋਕਾਂ ਨੂੰ ਸਹੂਲਤਾਂ ਦੇਣ ਵਾਸਤੇ, ਕਿਉਂਕਿ ਅਰਬਨ ਸਟੇਟਾਂ ਦਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਨਾਉਂਸ ਕੀਤਾ ਤਾਂ ਜੋ ਲੋਕ ਇਲੀਗਲ ਕਲੋਨੀਆਂ ਦੇ ਵਿੱਚ ਆਪਣਾ ਰੈਣ ਬਸੇਰਾ ਨਾ ਬਣਾਉਣ। ਲੋਕਾਂ ਨੂੰ ਵਿਚਾਰਿਆਂ ਨੂੰ, ਭੋਲੇ ਭਾਲੇ ਲੋਕਾਂ ਨੂੰ ਹਰ ਇੱਕ ਦਾ ਸੁਪਨਾ ਆਉਂਦਾ ਕਿ ਮੇਰਾ ਆਪਣਾ ਘਰ ਹੋਵੇ। ਸਾਡੀ ਸਰਕਾਰ ਚਾਹੁੰਦੀ ਹੈ ਕਿ ਉਹਨੂੰ ਉਸ ਕਲੋਨੀ 'ਚ ਉਹਨੂੰ ਘਰ ਮਿਲੇ, ਅਰਬਨ ਸਟੇਟ 'ਚ ਘਰ ਮਿਲੇ, ਜਿੱਥੇ ਉਹਨੂੰ ਸੀਵਰੇਜ, ਵਾਟਰ ਸਪਲਾਈ, ਸਟਰੀਟ ਲਾਈਟਾਂ, ਹਰ ਸਹੂਲਤ ਜਿਹੜੀ ਸਰਕਾਰ ਵੱਲੋਂ ਮਿਲੇ। ਅਰਬਨ ਸਟੇਟਾਂ ਬਣਾਉਣ ਦੀ ਗੱਲ ਕੀਤੀ ਗਈ, ਵਿਰੋਧੀਆਂ ਨੂੰ ਹਜਮ ਨਹੀਂ ਹੋ ਰਹੀ ਉਹਨਾਂ, ਕਿਉਂਕਿ ਉਹ ਚਾਹੁੰਦੇ ਆ ਕਿ ਇਲੀਗਲ ਕਲੋਨੀਆਂ ਬਣੀ ਜਾਣ ਤੇ ਜਿਹੜਾ ਸੁਧਾਰ ਨਾ ਆਵੇ। ਅਸੀਂ ਅਰਬਨ ਸਟੇਟਾਂ ਕੱਟਣ ਵਾਸਤੇ ਜਿਹੜੀ ਇਹ ਸਕੀਮ ਲਿਆ ਰਹੇ ਹਾਂ ਤਾਂ ਜੋ ਪੰਜਾਬ ਦੇ ਲੋਕਾਂ ਨੂੰ ਹਰ ਸਹੂਲਤ ਦਿੱਤੀ ਜਾਵੇ, ਕੋਈ ਭੋਲੇ ਭਾਲੇ ਲੋਕ ਜਿਹੜੇ ਆ ਕਿਸੇ ਵੀ ਮੁਸੀਬਤ 'ਚ ਨਾ ਆਉਣ ਤੇ ਕਿਸਾਨ ਭਰਾਵਾਂ ਨੂੰ ਜਿਹੜਾ ਉਹਨਾਂ ਦਾ ਪੂਰਾ ਮੁੱਲ ਜਿਹੜਾ ਮਿਲਿਆ ਜਾਵੇ, ਉਹਨਾਂ ਨੂੰ ਜਿੰਨਾ ਬਣਦਾ ਹੱਕ ਹੈ ਉਸ ਤੋਂ ਉਹ ਪੂਰਾ ਮਿਲਿਆ ਜਾਵੇ, ਤਾਂ ਜੋ ਜਿਹੜੇ ਅੱਜ ਤੱਕ ਲੁੱਟ ਹੋਏ ਕਿਸਾਨ, ਉਹ ਜ਼ਿਮੀਂਦਾਰ ਭਰਾ ਲੁੱਟ ਹੋਏ, ਉਹ ਲੁੱਟੇ ਨਾ ਜਾਣ। Thank.